ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 3 ਸੂਈਆਂ ਵਾ
ਉਹ ਵੱਛੀ ਵਿਖਾਉਣੀ ਜੋ।
ਤੇ ਇੱਕ ਗੱਭਣ ਗਾਂ ਆ ਤੇ ਇੱਕ ਵੱਛੀ ਵੀ ਆ। ਇੱਕ ਆਹ ਵਾਲੀ ਵੱਛੀ ਵੀ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਸੂਈਆਂ ਦੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ,
ਨਾਂ ਰੋਬਰਟ ਜੋ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਟੋਟਲ 4 ਗਾਵਾਂ ਤੇ ਇੱਕ ਵੱਛੀ ਹੈ ਨਾ।
ਹਾਂਜੀ ਹਾਂਜੀ।
ਚਲੋ ਆਪਾਂ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਇਹਦਾ ਨਾ ਦੁੱਧ ਹੋਣਾ ਜੋ ਇਹਦੇ ਕੋਲੋਂ 15 ਕਿਲੋ, ਪਰ 13 ਕਿਲੋ ਦੀ ਗਰੰਟੀ ਹੈ।
ਅੱਛਾ
ਹਾਂਜੀ। ਇਹਦੇ ਥੱਲੇ ਨਾ ਵੱਛਾ ਨਹੀਂ ਉਹ ਛੱਡਦੇ ਰਹੇ, ਇਦਾਂ ਪਿੱਛੇ ਜਿੱਦਾਂ ਲਿਆਂਦੀ ਉਦਾਂ ਹੀ ਇਹ ਦੇ ਦੇਣੀ। ਇਦਾਂ ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ, ਪਰ ਵੱਛੇ ਨੂੰ ਨਹੀਂ ਪੈਣ ਦਿੰਦੀ ਹੁਣ।
ਅੱਛਾ ਅੱਛਾ,
ਹਾਂਜੀ, ਉਹ ਛੱਡਦੇ ਨਹੀਂ ਰਹੇ, ਉਹ ਬਾਟੇ ਹੀ ਦੁੱਧ ਪਿਆਉਂਦੇ ਰਹੇ।
ਠੀਕ ਹੈ। ਤੇ ਉਸ ਤਰ੍ਹਾਂ ਠੰਡੀ ਸੀਲ ਆ।
ਹਾਂਜੀ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਆ?
ਸੂਈ ਨੂੰ ਇਹਨੂੰ ਮਹੀਨੇ ਦੇ ਅੰਦਰ ਹੋ ਗਏ ਨੇ, ਉਹ ਮਗਰ ਵੱਛਾ ਜੇ ਇਹਦੇ ਪਰਲੇ ਪਾਸੇ।
ਬੱਚਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਉਹ ਬੱਚਾ ਸਾਹਮਣੇ ਬੱਝਾ ਆ, ਮਹੀਨੇ ਦੇ ਲਾਗੇ ਬੰਨੇ ਦਾ ਹੋਣਾ ਆ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਲਓ ਜੀ, ਤੋਰ ਤੋਰ ਆਪੇ ਰੋਕ। ਹੌਲੀ ਹੌਲੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਚੰਗਾ ਆ। ਤੇ ਥਣ ਤੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਤੇ ਹਵਾਨਾ ਵੀ ਮਗਰ ਇੱਕ ਵਾਰੀ ਦੇਖ ਸਕਦੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ,
ਮੁੱਲ ਤੇ 50 ਕਰਦੇ ਜੀ।
ਦੇਣੀ ਕਿੰਨੇ ਦੀ ਆਪਾਂ ਇਹ?
3000 ਛੱਡ ਦਾਂਗੇ 50।
ਅੱਛਾ
ਹਾਂ ਨਾ, 45,000 ਦੀ ਦੇਵਾਂਗੇ, ਉੱਥੇ ਥੋੜੀ ਬਹੁਤੀ ਛੋੜ ਹੀ ਕਰਨੀ।
ਅੱਛਾ, 45,000 'ਚ ਛੋਟ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬਾਕੀ ਇਹ ਆ ਵੀ ਚਲੋ ਜੇ ਨਵਾਈ ਧਵਾਈ ਨਹੀਂ ਆ, ਇਹੀ ਨਵਾਈ ਨਵੂਈ ਹੁੰਦੀ ਤੇ ਚਲੋ ਹੋਰ ਰੰਗ ਸਾਫ਼ ਨਿਕਲਣਾ ਸੀ। ਹੁਣ ਆਹ ਜਿਹੜੀ ਜੇ,
ਇਹਦੇ ਥੱਲੇ ਦੁੱਧ ਹੋਣਾ ਜੋ 12 ਕਿਲੋ ਪੱਕਾ ਜਿਹੜਾ।
ਅੱਛਾ
ਹਾਂਜੀ, ਇਹ ਵੀ ਨਾ 5 ਕੁ ਦਿਨਾਂ ਦੀ ਸੂਈ, ਇਹਦਾ ਵੱਛਾ ਗਿਆ ਮਰ।
ਅੱਛਾ, ਇਹਦਾ ਬੱਚਾ ਨਹੀਂ ਹੈਗਾ ਹੁਣ।
ਹਾਂਜੀ ਹਾਂਜੀ।
ਠੀਕ ਹੈ, ਤੋਰ ਦੋ ਫਿਰ ਇਹਨਾਂ ਵੀ। ਇਹ ਬੱਚੇ ਤੋਂ ਬਿਨਾਂ ਹੀ ਆ। ਤੇ ਥਣ ਤੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਆ।
ਬਾਕੀ ਕਾਰਾ ਜਿਹਾ ਸਰੀਰ ਆ, ਕੱਦ ਬਹੁਤਾ ਉੱਚਾ ਨਹੀਂ ਹੈ, ਠੀਕ ਠਾਕ ਜਿਹਾ ਕੱਦ ਹੈ ਜਿਹੜਾ ਇਹਦਾ। ਤੇ ਹਵਾਨੇ ਦੇ ਨਾੜਾਂ ਇਹਦੀਆਂ ਇੱਧਰ ਦੇਖ ਸਕਦੇ ਜੀ। ਉਤਰਾ ਇਹ ਆ ਵੀ ਥੱਲਿਓਂ ਚੰਗੀ ਬਣੀ ਆ। ਤੇ ਇਹਦਾ ਫਿਰ ਮੁੱਲ ਵੀ ਜੀ?
ਮੁੱਲ ਤੇ ਇਹਦਾ ਕਰਦੇ ਜੀ 36,000।
ਤੇ ਇਹ ਕਿੰਨੇ ਦੀ ਦੇਣੀ ਆ?
34 ਦੀ ਦੇ ਦਾਂਗੇ।
ਅੱਛਾ, 34,000 ਦੀ ਦੇ ਦੋਗੇ।
ਹਾਂ, ਜੋ ਕਰ ਦਾਂਗੇ ਉਹ ਚੋਂ ਮਾਨ ਦਾਂਗੇ।
ਬਾਕੀ ਮਾਨਤਾ ਨਾਲ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਇੱਕ ਵਾਰੀ ਆਹ ਹਵਾਨਾ ਇਹਦਾ ਫਿਰ ਤੋਂ ਥੱਲੇ ਦੇਖ ਸਕਦੇ ਜੀ। ਠੀਕ ਹੈ। ਤੇ ਆ ਗੱਬਨ ਜੇ?
ਹਾਂਜੀ ਹਾਂਜੀ, ਇਹ ਗੱਭਣ ਜੀ।
ਇਹ ਕਿੰਨਾ ਕੁ ਲੈ ਜਾਊਗੀ ਟਾਈਮ?
ਇਹ ਦਿਨ ਖੜਦੀ ਜੋ 10-15 ਦਿਨ ਲੈ ਜਾਣੀ ਨੇ।
ਤੇ ਸੂਆ ਇਹਦਾ?
ਇਹ ਪਹਿਲਾ ਸੂਆ ਸੂਣੀ ਜੋ।
ਅੱਛਾ, ਪਹਿਲਾ ਸੂਆ ਸੂਣੀ ਆ। ਤੇ ਸਾਹੀਵਾਲ ਕ੍ਰੋਸ 'ਚ ਆ ਤੇ ਥਣ ਇਹਦੇ ਹੁਣ ਤੋਂ ਹੀ ਪ੍ਰੋਪਰ ਹੱਥ ਜਾਣ ਵਾਲਾ ਹੈ।
ਹਾਂਜੀ, ਹਾਲੇ ਦੰਦਾਂ 'ਚ ਜੋ। ਹਾਲੇ ਦੰਦਾਂ 'ਚ ਜੋ।
ਕਿੰਨੇ ਦੰਦ ਆ?
ਚੌਗੀ ਹੋਣੀ ਜੇ, ਚਾਹੇ ਛਿੱਗੀ ਹੋਣੀ।
ਅੱਛਾ, ਤੇ ਦੁੱਧ ਕਿੰਨਾ ਕੁ ਪਹਿਲੇ ਸੂਏ ਕੱਢੀ ਜਾਊਗੀ?
ਹਾਂਜੀ। ਉਹ ਕਹਿੰਦੇ 16-17 ਕਿਲੋ ਚਵਾਈ ਜਾਊਗੀ।
ਚਲੋ ਫਿਰ ਤੋਰ ਦੋ। ਬਾਕੀ ਇਹ ਆ ਵੀ ਗੱਬਣ ਪਸ਼ੂ ਦਾ ਜਿਹੜਾ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਆ, ਵੱਧ ਵੀ ਚਵਾ ਸਕਦੀ ਤੇ ਘੱਟ ਵੀ ਚਵਾ ਸਕਦੀ ਆ। ਬਾਕੀ ਇਹ ਆ ਵੀ ਆਉਣ ਵਾਲੇ ਮੌਸਮ 'ਚ ਚੋਣ ਵਾਲੀ ਗਾਂ ਵਾ ਜਿਹੜੀ। ਹਾਂ, ਇੱਦਾਂ ਵੀ ਦੇਖ ਸਕਦੇ, ਹਵਾਨਾ ਚੰਗਾ ਭਰੂਗੀ ਥੱਲੇ ਇਹ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 46,000 ਕਰਦੇ ਜੀ।
ਅੱਛਾ, ਤੇ ਇਹ ਕਿੰਨੇ ਦੀ ਹੋ ਜਾਊਗੀ?
ਹਾਂਜੀ। 44 ਦੇ ਦਾਂਗੇ।
44,000 ਦੀ।
ਹਾਂਜੀ, ਉਹ ਚੋਂ ਮਾਨਤਾਨ ਖੁੱਲ੍ਹਾ ਕਰ ਦਾਂਗੇ।
ਮਾਨ ਤਾਨ ਚਲੋ ਸਾਰੀਆਂ 'ਚ ਖੁੱਲੇ ਹੋਣਗੇ, ਕੋਈ ਵੀਰ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ ਫਿਰ।
ਹਾਂਜੀ।
ਹੁਣ ਇੱਕ ਤੁਹਾਨੂੰ ਆ ਜਰਸੀ ਵੈੜ ਤੁਹਾਨੂੰ ਦਿਖਾਉਣੀ ਆ, ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ ਉੱਤਰ।
ਹਾਂਜੀ, ਇਹਦੇ ਕੋਲ ਦੁੱਧ ਹੋਣਾ ਜੋ 8 ਕਿਲੋ ਤੇ 7 ਕਿਲੋ ਦੀ ਗਰੰਟੀ ਹੈ।
ਅੱਛਾ।
ਇਹਦੀ ਨਾ ਵੀਡੀਓ ਹੈਗੀ ਬੱਚੇ ਦੀ, ਇਹਦਾ ਬੱਚਾ ਗਿਆ ਮਾਰ।
ਅੱਛਾ, ਇਹਦਾ ਵੀ ਬੱਚਾ ਮਰ ਗਿਆ ਆ।
ਹਾਂਜੀ, ਆਹ ਜੋ ਵੀਡੀਓ।
ਕਿੰਨਾ ਕੁ ਚਿਰ ਦਾ ਬੱਚਾ ਮਹੀ ਇਹਦਾ?
ਆਹ ਜੋ ਵੱਛੀ।
ਠੀਕ ਹੈ,
ਹਾਂਜੀ।
ਆਹੀ ਗਾਂ ਹੈ ਜਿਹੜੀ ਤੇ ਆਹ ਬੱਚਾ ਹੈ। ਠੀਕ ਹੈ, ਤੋਰ ਦੋ ਫਿਰ ਇਹਨੂੰ।
ਹਾਂਜੀ ਹਾਂਜੀ।
ਹੁਣ ਪਰ ਬੱਚੇ ਤੋਂ ਬਿਨਾਂ ਹੀ ਆ।
7-8 ਕਿਲੋ ਦੁੱਧ ਜਿਹੜਾ ਹੁਣ ਕਿਲੋ ਵੀ ਹੈਗਾ ਇਹਦੇ ਕੋਲ। ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਠੰਡੀ ਸੀ ਇਦਾਂ ਹੀ ਆ।
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ 25,000 ਕਰਦੇ ਆ।
ਅੱਛਾ।
ਹਾਂਜੀ, ਇਹ 23,000 ਦੀ ਜੱਸ ਨੂੰ ਦੇਣੀ ਹੈ।
ਅੱਛਾ, 23,000 ਦੀ ਦੇ ਦੋਗੇ?
ਹਾਂਜੀ, ਜੱਸ ਨੂੰ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਵੱਛੀ ਜੇ?
ਇਹ ਹਾਲੇ ਖੀਰੀ ਆ, ਪਿੱਛੋਂ ਇਦਾਂ ਆਈ ਇਦਾਂ ਹੀ ਦੇਣੀ ਹੈ।
ਅੱਛਾ, ਅਜੇ ਬਣੀ ਤੇ ਨਹੀਂ ਹੋਣੀ ਗਾਂ?
ਹਾਂਜੀ। ਨਹੀਂ ਨਹੀਂ, ਬਣੀ ਨਹੀਂ ਹਾਲੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਮਾਂ ਦੇ ਦੁੱਧ ਦਾ ਪਤਾ ਜੀ?
ਇਹਦੀ ਮਾਂ ਦਿੰਦੀ ਰਹੀ 18-19 ਲੀਟਰ ਦੁੱਧ ਦਿੰਦੀ ਰਹੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ। ਇਹ ਆ ਵੀ ਇਹਦੇ ਸਿੰਗ ਨਹੀਂ ਕਿਸੇ ਨੇ ਦਗਾਏ ਤੇ ਉਹ ਤਰ੍ਹਾਂ ਰੰਗ ਰੂਪ ਦੀ ਚੰਗੀ ਹੈ, ਕਿਸੇ ਨੇ ਘਰ ਰੱਖਣੀ ਹੋਵੇ ਤੇ। ਦੰਦ ਵਿਖਾ ਦਈਏ ਵੀਰ ਜੀ ਇਹਦੇ? ਆਹ ਦੇਖ ਸਕਦੇ ਜੇ ਦੰਦ ਜਿਹੜਾ ਦੰਦ ਤੋੜਤਾ ਵਾ ਇਹਨੇ ਜਿਹੜੀ। ਠੀਕ ਹੈ, ਬੰਦ ਵੀਰ ਜੀ। ਭਾਵੇਂ ਕੋਈ ਖੀਰੀ ਤੋਂ ਦੋਂਦੀ ਜਿਹੜੀ ਹੋਣ ਦਈ ਆ, ਭਾਵੇਂ ਕੋਈ ਖੀਰੀ ਮੰਨ ਲੇ, ਭਾਵੇਂ ਕੋਈ ਦੋਂਦੀ ਮੰਨ ਲੇ, ਖੀਰੀ ਤੋਂ ਦੋਂਦੀ ਜਿਹੜੀ ਅਜੇ ਹੋਣ ਦਈ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 7000 ਕਰਦੇ ਆ।
ਅੱਛਾ, ਇਹਦਾ ਮੁੱਲ 7000 ਹੈ।
ਹਾਂਜੀ ਹਾਂਜੀ।
ਵਿੱਚੋਂ ਕਰਨੀ ਛੋਟ ਛਾਟ?
5000 ਦੀ ਦੇ ਦਾਂਗੇ।
ਅੱਛਾ, 5000 ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ।
ਠੀਕ ਹੈ, ਤੇ ਬਾਕੀ ਇਹ ਆ ਵੀ ਚਲੋ ਬਾਕੀ ਗਾਵਾਂ ਦੀ ਤੁਹਾਡੇ ਕੋਲੋਂ ਕੋਈ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ ਹਾਂਜੀ, ਗੱਭਣ ਪਾਸ ਕਰਕੇ ਖੜੇ ਤੇ ਸੂਈ ਸਵਾਈ ਆਪਣਾ ਦੋ ਟਾਈਮ ਚਵਾਈ ਕਰਕੇ ਖੜੇ।
ਠੀਕ ਹੈ ਜੀ। ਜੋ ਵੀ ਆ ਇੱਥੋਂ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।